ਅਪਣੇ ਜੀ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਤਿੰਨ ਹੋਰ ਰਹਿ ਗਏ ਆ ਦੋ ਅਨਨੋਨ ਐ ਇੱਕ ਅਮਰਦੀਪ ਸਿੰਘ ਹੈਗਾ ਉਹਨੂੰ ਆਇਡੈਂਟੀਫਾਈ ਕਰ ਲਿਆ ਉਹਨੂੰ ਵੀ ਗ੍ਰਿਫਤਾਰ ਕਰ ਲਾਂਗੇ ਸੀਗਾ ਜੀ ਮਾਮਲਾ ਬਹੁਤ ਆਉਂਦਾ ਮਾਮਲਾ ਸੀਗਾ ਜੀ ਇਹ ਪਹਿਲਾਂ ਆਪਸ ਵਿੱਚ ਲੜੇ ਆ ਤਾਂ ਜਿਹੜੀ ਸਿਮਰਨ ਸੀਗੀ ਰਾਜਵਿੰਦਰ ਕੌਰ ਸੀਗੀ ਕਾਕਾ ਸੀਗਾ ਇਹ ਆਪਸ ਵਿੱਚ ਰਿਲੇਟਡ ਨੇ ਜੋ ਆਪਣਾ ਦੀਪੂ ਅਮਨਦੀਪ ਸਿੰਘ ਹੈਗਾ ਆਪਸ ਵਿੱਚ ਰਿਸ਼ਤੇਦਾਰੀ ਹੈਗੀ ਇਹਨਾਂ ਦੀ ਇਹ ਪਹਿਲਾਂ ਮੂੰ ਬੁੱਲ ਬੋਲੀ ਲੜਾਈ ਹੋਈ ਇਹਨਾਂ ਦੀ ਆਪਸ ਦੇ ਵਿੱਚ ਅਮਨਦੀਪ ਜਾ ਕੇ ਗਿਆ ਉੱਥੇ ਉਹਨਾਂ ਦੇ ਘਰ ਲੜ ਕੇ ਆਇਆ ਫਿਰ ਉਹ ਵਾਪਸ ਆ ਗਿਆ ਜਦੋਂ ਵਾਪਸ ਆਇਆ ਤਾਂ ਇਹ ਵੀ ਪੂਰਾ ਪਰਿਵਾਰ ਇਕੱਠਾ ਹੋ ਗਿਆ ਆਪਣੇ ਆਪਸ ਵਿੱਚ ਜਿਹੜੇ ਬੰਦੇ ਇਹਨਾਂ ਦੇ ਨਾਲ ਸੀਗੇ ਸਿਮਰਨਜੀਤ ਸਿੰਘ ਤੇ ਅਮਰਦੀਪ ਸਿੰਘ ਉਹ ਸਾਰੇ ਆ ਕੇ ਇੱਕਠੇ ਹੋ ਕੇ ਇਹਨਾਂ ਦੇ ਘਰ ਆਏ ਲੜਨ ਵਾਸਤੇ ਕੁਝ ਪਤਾ ਲੱਗਿਆ ਵੀ ਲੜਾਈ ਦਾ ਕਾਰਨ ਕੀ ਸੀ ਕਿਸ ਚੀਜ਼ ਕਰਕੇ ਝੜੋ ਗਈ ਸੀ ਲੜਾਈ ਦਾ ਕਾਰਨ یہی ਸੀਗਾ ਕਿ ਇੱਕ ਦੇ ਉੱਤੇ ਐਨਡੀਪੀਐਸ ਦਾ ਪਰਚਾ ਹੈ ਉਹ ਮਨਾ ਕਰਦੇ ਸੀਗੇ ਇਹਨੂੰ ਨਸ਼ੇ ਵਗੈਰਾ ਕਰਕੇ ਤੂੰ ਇੱਥੇ ਨਾ ਆਇਆ ਕਰ ਤਾਂ ਇਹ ਜਾਂਦਾ ਸੀਗਾ ਇਸੇ ਕਰਕੇ ਲੜਾਈ ਹੋਈ ਸੀ ਸਭ ਤੋਂ ਕਿੰਨੇ ਜਣੇ ਸੀ ਟੋਟਲ ਟੋਟਲ ਦੋਸ਼ੀ ਹੈਗੇ ਜੀ ਸੱਤ ਦੋਸ਼ੀ ਹੈਗੇ ਟੋਟਲ ਹਾਂਜੀ ਸਰ ਕੋਈ ਹਜ਼ਾਰਵੀ ਹੋਤੇ ਹਾਂਜੀ ਬਰਾਮਤ ਬਰਾਮਤ ਕੀਤੇ ਜੀ ਫੜੇ ਕਿੰਨੇ ਗਏ ਜੀ ਹੁਣ ਤਾਂ ਹੋਂਦ ਤੱਕ denn ਫੜੇ ਗਏ ਗੁਰਦੀਪ ਵਿੱਚ ਹੈ ਜੀ ਜਿਹੜਾ ਹੈ ਗੁਰਦੀਪ ਉਸ ਟਾਈਮ ਇਹ ਗੁਰਦੀਪ ਕੀ ਸੀਗਾ ਕਿ ਪਹਿਲਾਂ ਵੀ ਪਰੇਜ਼ ਕਰਦਾ ਸੀਗਾ ਇਹਨਾਂ ਦੇ ਦੋ ਲੇਡੀਜ਼ ਜਿਹੜੀ ਆਪਾਂ ਫੜੀ ਐ ਉਹਨਾਂ ਦੇ ਰਿਲੇਸ਼ਨ ਹੈਗੇ ਸਿਮਰਨਜੀਤ ਸਿੰਘ ਜਿਹੜਾ ਐਲੀਅਸ ਮਾਨ ਸਿੰਘ ਤੇ ਅਮਰਦੀਪ ਸਿੰਘ ਦੇ ਨਾਲ ਤਾਂ ਉਹ ਪਰੇਜ਼ ਕਰਦਾ ਸੀਗਾ ਕਿ ਤੁਸੀਂ ਜੀ ਸਾਡੇ ਇਲਾਕੇ ਦੇ ਵਿੱਚ ਨਾ ਆਇਆ ਕਰੋ ਤਾਂ ਅੱਜ ਜਦੋਂ ਇਹ ਆਏ ਐ ਆਪਣੇ ਭਾਂਜੇ ਕੋਲ ਆਏ ਸੀਗੇ ਲੜਨ ਵਾਸਤੇ ਹੀ ਆਏ ਸੀਗੇ ਕਿਉਂਕਿ ਉਹ ਪਹਿਲਾਂ ਲੜਕੇ ਗਿਆ ਸੀਗਾ ਤਾਂ ਇਸ ਕਰਕੇ ਉਹਨੇ ਅੱਜ ਵੀ ਪਰੇਜ਼ ਕੀਤਾ ਕਿ ਤੁਸੀਂ ਕਿਉਂ ਆਏ ਹੋ ਤਾਂ ਉਹਨੇ ਸਿਮਰਨ ਨੇ ਲਲਕਾਰਾ ਮਾਰ ਕੇ ਕਿਹਾ ਕਿ ਪਹਿਲਾਂ ਬਾਅਦ ਚ ਅਸੀਂ ਇਹ ਵਾਲੀ ਲੜਾਈ ਨਿਬੜਾਂਗੇ ਪਹਿਲਾਂ ਇਹਨੂੰ ਆਪਾਂ ਕਰੀਏ ਸੈੱਟ ਸਰ ਜਿਸ ਨੇ ਤੇਜ਼ ਦਾ ਹਥਿਆਰ ਚਲਾਇਆ ਗੁਰਦੀਪ ਸਿੰਘ ਨੇ ਨਹੀਂ ਜੀ ਸਿਮਰਨਜੀਤ ਸਿੰਘ ਹੈ ਐਲੀਅਸ ਮਾਨ ਸਿੰਘ ਨਹੀਂ ਹੈ ਪਹਿਲਾਂ ਜੀ ਕੋਈ ਨਹੀਂ ਹੈ वैसे आपा तजदीक करਾਂਗੇ ਪਹਿਲਾਂ ਕੋਈ ਹੈ ਨਹੀਂ ਹੁਣ ਤੱਕ ਦੀ ਤਜਦੀਕ ਦੇ ਵਿਚਾਰੇ ਦੀਪ ਸਿੰਘ ਨਾਲ ਨਹੀਂ ਸਿੰਘ ਜੀ ਜਿਸਨ ਮਾਜਾ ਰਾਜਪੂਤ ਕੋਈ ਰਿਸ਼ਤੇਦਾਰੀ ਨਹੀਂ ਆਈ ਗਵੰਡੀ ਸੀਗੇ ਅਮਨਦੀਪ ਸਿੰਘ ਉਰਫ ਦੀਪੂ ਦੇ ਦਾ ਗਵੰਡੀ ਸੀਗੇ ਸਰ ਇਹ ਜਿਹੜਾ ਕਤਲ ਦਾ ਮਾਮਲਾ ਕਿੰਨੇ ਘੰਟੇ ਦੇ ਵਿੱਚ ਟ੍ਰੈਸ ਆਪਾਂ ਵਿਥਿਨ 24 ਆਵਰਸ ਕਰ ਲਿਆ ਸੀਗਾ ਜੀ ਠੀਕ ਹੈ ਜੀ ਥੈਂਕ ਯੂ